ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਚੱਲ ਰਹੀ ਹੈ। ਭਾਈ ਆਸਾ ਰਾਗ ਦੇ ਵਿੱਚ ਭਗਤ ਜੀ ਦੇ ਇਹ ਚੌਥੇ ਸ਼ਬਦ ਆਰੰਭ ਹੁੰਦੇ ਹਨ। ਤਿੰਨ ਸ਼ਬਦ ਭਗਤ ਜੀ ਦੇ ਸੰਪੂਰਨ ਹੋਏ। ਆਓ ਅਗਲੇ ਸ਼ਬਦ ਵਿੱਚ ਭਗਤ ਨਾਮਦੇਵ ਜੀ ਬਚਨ ਕਰਦੇ ਹਨ ਜੀ। ਆਸਾ ਸਾਪ ਕੁੰਜ ਨਾ ਛੋਡੈ ਬਿਖ, ਸਾਪ ਕੁੰਜ ਛੋਡੈ ਬਿਖ ਨਾ ਛੋਡੈ, ਉਦਕ ਮਾਹੇ ਜੈਸੇ ਬਗ ਧਿਆਨ ਮੰਡੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਭਗਤ ਨਾਮਦੇਵ ਜੀ ਆਪਣੀ ਰਸਨਾ ਤੋਂ ਇਹ ਅਗਲਾ ਸ਼ਬਦ ਆਰੰਭ ਕਰਦੇ ਹਨ। ਸਾਪ ਕੁੰਚ ਨਾ ਛੋਡੈ, ਕੁੰਚ ਛੋਡੈ ਬਿਖ ਨਾ ਛੋਡੈ, ਉਦਰ ਮੈਂ ਜੈਸੇ ਬਗ ਧਿਆਨ ਮੰਡੈ। ਇਹ ਜੋ ਸ਼ਬਦ ਹੈ ਭਗਤ ਨਾਮਦੇਵ ਜੀ ਉਚਾਰਨ ਕਰਦੇ ਹੋਏ ਇੱਕ ਬ੍ਰਾਹਮਣ ਨੂੰ, ਪੰਡਤ ਨੂੰ ਸਿੱਖਿਆ ਬਖਸ਼ਦੇ ਹਨ, ਉੱਥੇ ਨਾਲ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਟੀਕਾਕਾਰ ਲੇਖਕਾਰਾਂ ਨੇ ਸ਼ਬਦ ਦੀ ਵਿਥਿਆਨਕਾ ਦੱਸਣਾ ਕੀਤੀ ਹੈ ਕਿ ਜਿਸ ਵੇਲੇ ਭਗਤ ਨਾਮਦੇਵ ਜੀ ਨਦੀ ਤੇ ਕੱਪੜੇ ਧੋਣ ਜਾਇਆ ਕਰਦੇ ਸੀ, ਇੱਕ ਉਹਨਾਂ ਦਾ ਕੰਮ ਸੀ ਕੱਪੜਿਆਂ ਨੂੰ ਰੰਗਣਾ। ਪਹਿਲੋਂ ਰੰਗਣ ਤੋਂ ਧੋਣ ਵੀ ਜਾਇਆ ਕਰਦੇ ਸੀ। ਕੱਪੜਿਆਂ ਨੂੰ ਸਿਲਾਈ ਕਰਨਾ, ਸੀਣਾ ਤੇ ਰੰਗਣਾ ਉਹਨਾਂ ਦਾ ਕਿੱਤਾ ਸੀ। ਤੇ ਇੱਕ ਦਿਨ ਭਗਤ ਨਾਮਦੇਵ ਜੀ ਨਦੀ ਤੇ ਬਸਤਰ ਕੱਪੜੇ ਧੋ ਰਹੇ ਹਨ। ਇੱਕ ਪਾਸੇ ਇੱਕ ਬ੍ਰਾਹਮਣ ਪੰਡਤ, ਇੱਕ ਸਾਧੂ ਜਿਹੜਾ ਸੀ, ਉਹ ਆਪਣੇ ਧਿਆਨ ਵਿੱਚ ਭਜਨ ਕਰ ਰਿਹਾ, ਬੰਦਗੀ ਕਰ ਰਿਹਾ, ਭਜਨ ਕਰ ਰਿਹਾ। ਪਰ ਭਗਤ ਨਾਮਦੇਵ ਜੀ ਆਪਣੇ ਧਿਆਨ ਦੇ ਵਿੱਚ, ਆਪਣੀ ਮਸਤੀ ਦੇ ਵਿੱਚ ਕੱਪੜਿਆਂ ਨੂੰ ਧੋਈ ਜਾ ਰਿਹਾ। ਤੇ ਅਚਾਨਕ ਹੀ ਉੱਥੇ ਨਦੀ ਦੇ ਤੱਟ ਤੇ ਇੱਕ ਸੇਠ ਆਇਆ, ਸ਼ਾਹੂਕਾਰ ਆਇਆ, ਜਿਹੜਾ ਕਿ ਨਦੀ ਦੇ ਜਲ ਵਿੱਚ ਇਸ਼ਨਾਨ ਕਰਨ ਵਾਸਤੇ ਆਪਣੇ ਬਸਤਰ ਤਾਰ ਕੇ ਨਦੀ ਦੇ ਤੱਟ ਤੇ ਉਹ ਸਾਧੂ ਦੇ ਨੇੜੇ ਨਜ਼ਦੀਕ ਉਹਨੇ ਬਸਤਰ ਰੱਖਤੇ।
ਤੇ ਬਸਤਰਾਂ ਦੇ ਨਾਲ ਇੱਕ ਖੁਰਜੀ ਮਾਇਆ ਦੀ ਥੈਲੀ ਸੀ ਉਹਦੀ ਜੇਬ ਦੇ ਵਿੱਚ। ਪਹਿਲੋਂ ਲੋਕ ਖੁਰਜੀਆਂ ਰੱਖਿਆ ਕਰਦੇ ਸੀ, ਥੈਲੀਆਂ, ਹੁਣ ਤਾਂ ਪਰਸ ਬਟੂਏ ਹਨ ਸਾਡੇ ਕੋਲ, ਜੇਬਾਂ ਹਨ, ਪਰ ਉਹ ਸਮੇਂ ਲੋਕ ਜਿਹੜੇ ਸੀ ਸ਼ਾਹੂਕਾਰ ਖੁਰਜੀਆਂ ਥੈਲੀਆਂ ਨਾਲ ਲਟਕਾ ਕੇ ਰੱਖਦੇ ਸੀ ਆਪਣੀ ਕਿਸੇ ਦੀ ਜਗ੍ਹਾ ਤੇ। ਇਹ ਸੰਗਤ ਜੀ, ਉਹ ਸਾਹੂਕਾਰ ਨੇ ਆਪਣੀ ਥੈਲੀ ਜਿਹੜੀ ਖੁਰਜੀ ਸੀ ਮਾਇਆ ਦੀ, ਉਹ ਵੀ ਨੇੜੇ ਬਸਤਰਾਂ ਤੇ ਰੱਖਤੀ। ਤੇ ਭਗਤ ਨਾਮਦੇਵ ਜੀ ਆਪਣੀ ਮੌਜ ਦੇ ਵਿੱਚ ਬੰਦਗੀ ਕਰਦੇ ਹਨ। ਉਹ ਰਾਮ ਰਾਮ ਕਰਦੇ ਹੋਏ ਠਾਕੁਰ ਨੂੰ ਧਿਆਉਂਦੇ ਹੋਏ ਆਪਣਾ ਕੰਮ ਕਰ ਰਹੇ ਹਨ। ਤੇ ਉਧਰ ਬ੍ਰਾਹਮਣ ਜਿਹੜਾ ਸਾਧੂ ਸੀ, ਉਹ ਇੱਕ ਅੱਖ ਗੇੜਦਾ ਹੈ, ਕਦੀ ਅੱਖਾਂ ਮੀਟ ਲੈਂਦਾ, ਕਦੀ ਅੱਖਾਂ ਗੇੜ ਕੇ ਦੇਖ ਲੈਂਦਾ ਕਿ ਸਾਹੂਕਾਰ ਨੇ ਥੈਲੀ ਮਾਇਆ ਦੀ ਰੱਖਤੀ। ਤੇ ਚਲਾਕ ਸਾਧੂ ਜਿਹੜਾ ਸੀ, ਉਹਦੇ ਮਨ ਦੇ ਵਿੱਚ ਬੇਈਮਾਨੀ ਆਈ। ਜਿਸ ਵੇਲੇ ਸ਼ਾਹੂਕਾਰ ਨੇ ਨਦੀ 'ਚ ਟੁੱਬੀ ਮਾਰੀ, ਟੁੱਬੀ ਮਾਰਨ ਦੇ ਸਮੇਂ ਦੇ ਵਿੱਚ ਉਹਨੇ ਉਹ ਖੁਰਜੀ ਮਾਇਆ ਦੀ ਲੁਕਾ ਲਈ। ਮਾਇਆ ਦੀ ਜਿਹੜੀ ਥੈਲੀ ਸੀ, ਉਹਨੇ ਆਪਣੇ ਜਿੱਥੇ ਆਸਣ ਲਾ ਕੇ ਬੈਠਾ ਸੀ ਉਹ ਸਾਧੂ, ਉਹ ਮਾਇਆ ਦੀ ਥੈਲੀ ਆਪਣੇ ਆਸਣ ਦੇ ਨੀਚੇ ਲੁਕਾ ਕੇ ਰੱਖ ਲਈ ਕਿ ਜਦੋਂ ਚਲਾ ਜਾਏਗਾ ਮਾਇਆ ਵਰਤ ਲਾਂਗਾ। ਤੇ ਭਗਤ ਨਾਮਦੇਵ ਜੀ ਇਹ ਸਾਰਾ ਕੌਤਕ ਦੇਖਦੇ ਰਹੇ, ਨਾਲੇ ਕੰਮ ਕਰ ਰਹੇ ਹਨ ਆਪਣਾ। ਜਦੋਂ ਜਿਸ ਵੇਲੇ ਉਹ ਸ਼ਾਹੂਕਾਰ ਸੇਠ ਸੀ ਜਿਹੜਾ ਨਦੀ ਚੋਂ ਬਾਹਰ ਨਿਕਲਿਆ, ਬਸਤਰ ਪਾਏ ਤੇ ਉੱਥੇ ਤੱਕਿਆ, ਜਦੋਂ ਮਾਇਆ ਦੀ ਜਿਹੜੀ ਖੁਰਜੀ ਆ, ਉਹ ਮਾਇਆ ਦੀ ਥੈਲੀ ਆਈ ਨਹੀਂ ਉੱਥੇ। ਉਹਨੇ ਰੌਲਾ ਪਾਤਾ, ਨਜ਼ਦੀਕ ਹੋਰ ਕੋਈ ਨਹੀਂ ਸੀ, ਜਾਂ ਉਹ ਸਾਧੂ ਸੀ ਜਾਂ ਨਾਮਦੇਵ ਸੀ। ਭਗਤ ਨਾਮ ਦੀ ਸਾਧੂ ਵੱਲ ਜਦੋਂ ਤੱਕਿਆ, ਉਹਦੀਆਂ ਅੱਖਾਂ ਬੰਦ ਸਨ, ਇਸ ਕਰਕੇ ਸੇਠ ਨੂੰ ਸ਼ੱਕ ਨਹੀਂ ਹੋਇਆ। ਕਹਿੰਦੇ ਸਾਧੂ ਹੈ, ਭਗਤੀ ਕਰ ਰਿਹਾ ਹੈ, ਉਹ ਰਾਮ ਰਾਮ ਕਰ ਰਿਹਾ ਹੈ, ਇਹਨੇ ਕੀ ਮਾਇਆ ਚੱਕਣੀ। ਤੇ ਜਾ ਦੁਆਲੇ ਹੋਇਆ ਭਗਤ ਨਾਮਦੇਵ ਜੀ ਦੇ। ਨਾਮਦੇਵ ਜੀ ਨੂੰ ਚੋਰ ਸਮਝ ਲਿਆ। ਤੇ ਉਹ ਸੇਠ ਸੀ ਜਿਹੜਾ ਸ਼ਾਹੂਕਾਰ ਸੀ, ਉਹਨੇ ਨਾਮਦੇਵ ਜੀ ਦੇ ਗਲ ਵਿੱਚ ਪਰਨਾ ਪਾ ਲਿਆ ਉਹਨੂੰ, ਭਾਵ ਕਿ ਉਹਨੂੰ ਨਾਮਦੇਵ ਜੀ ਨੂੰ ਚੋਰ ਬਣਾਤਾ। ਵਾਰ-ਵਾਰ ਨਾਮਦੇਵ ਜੀ ਨੂੰ ਪੁੱਛਦਾ ਕਿ ਮੇਰੀ ਮਾਇਆ ਦੀ ਥੈਲੀ ਸੀ ਇੱਥੇ, ਤੂੰ ਚੱਕ ਲਈ ਹੈ, ਤੂੰ ਹੀ ਇੱਥੇ ਸਾਹਮਣੇ ਆ, ਹੋਰ ਤਾਂ ਕੋਈ ਹੈ ਨਹੀਂ। ਭਗਤ ਨਾਮਦੇਵ ਜੀ ਹੱਥ ਜੋੜਦੇ ਹਨ, ਕਿਉਂ ਭਗਤ ਉਹ ਸੱਚੇ ਭਗਤ ਸੀ, ਬੰਦਗੀ ਕਰਦੇ ਸੀ। ਉਹਨੂੰ ਪਤਾ ਵੀ ਇਹ ਭਗਤ ਨਾਮਦੇਵ ਜੀ ਨੂੰ ਪਤਾ ਕਿ ਉਹ ਸਾਹਮਣੇ ਠੱਗ ਬੈਠਾ ਇੱਕ ਸਾਧੂ, ਪਰ ਭਗਤ ਨਾਮਦੇਵ ਜੀ ਬੋਲਦੇ ਨਹੀਂ। ਉਹ ਵਾਰ-ਵਾਰ ਜਿਹੜਾ ਸੇਠ ਸੀ ਉਹ ਕਾਹਲਾ ਪੈ ਗਿਆ, ਬੜੀਆਂ ਗਾਲਾਂ ਕੱਢਦਾ, ਰੌਲਾ ਪਾਉਂਦਾ ਕਿ ਮੇਰੀ ਮਾਇਆ ਦੀ ਖੁਰਜੀ ਨਾਮਦੇਵ ਜੀ ਨੇ ਇਹ ਧੋਬੀ ਨੇ ਚੱਕ ਲਈ। ਨਾਮ ਤੇ ਉਹਨੂੰ ਪਤਾ ਨਹੀਂ ਸੀ ਨਾਮਦੇਵ ਜੀ ਦਾ। ਰੌਲਾ ਪਾਉਂਦੇ ਪਾਉਂਦੇ ਦੇਖੋ ਅਕਾਲ ਪੁਰਖ ਦੀ ਲੀਲਾ ਹੋਈ, ਉਹ ਪਰਮੇਸ਼ਰ ਦੀ ਹਵਾ ਤਾਂ ਚੱਲਦੀ ਸੀ ਪਹਿਲਾਂ ਹੀ। ਜੇ ਸਾਧੂ ਜਿਹੜਾ ਸੀ ਦੇਖੋ ਆਪਣੇ ਉੱਥੇ ਹੀ ਖੁਰਜੀ ਲੁਕੋ ਕੇ ਆਸਣ ਦੇ ਥੱਲੇ ਕੋਲ ਆਣ ਕੇ ਉਹ ਵੀ ਰੌਲਾ ਪਾਉਣ ਲੱਗ ਗਿਆ। ਕਹਿੰਦਾ ਹੋਰ ਤਾਂ ਕੋਈ ਹੈ ਨਹੀਂ, ਇਹ ਕੱਪੜੇ ਧੋ ਰਿਹਾ ਧੋਬੀ, ਇਹ ਨਹੀਂ ਚੱਕੀ ਹੋਈ, ਕਿਉਂਕਿ ਉਹਦੇ ਗਲ ਪਾ ਰਿਹਾ ਆਪਣਾ ਕੀਤਾ ਹੋਇਆ ਕਰਮ। ਤੇ ਓਨੇ ਚਿਰ ਨੂੰ ਇੱਕੋ ਦਮ ਹਵਾ ਦਾ ਬਹੁਤ ਵੇਗ ਹੋ ਗਿਆ, ਹਵਾ ਇੱਕੋ ਦਮ ਤੇਜ਼ ਹੋ ਗਈ। ਹਵਾ ਦੇ ਤੇਜ਼ ਹੋਣ ਕਾਰਨ ਉਹਦੇ ਬਸਤਰ ਸੀ ਜਿਹੜੀ ਉੱਥੇ ਪਏ ਹੋਏ ਵਿਛਾਏ ਹੋਏ, ਜਿੱਥੇ ਬਹਿ ਕੇ ਆਸਣ ਲਾਇਆ ਸੀ, ਉੱਡ ਜਾਂਦੇ ਹਨ। ਉੱਡਣ ਕਰਕੇ ਉਹ ਜਿਹੜੀ ਮਾਇਆ ਦੀ ਖੁਰਜੀ ਨੰਗੀ ਹੋ ਜਾਂਦੀ ਹੈ। ਮਾਇਆ ਦੀ ਜਿਹੜੀ ਥੈਲੀ ਸੀ ਉਹ ਨੰਗੀ ਹੋ ਗਈ। ਤੇ ਠੀਕ ਉਸੇ ਵੇਲੇ ਉਹ ਸੇਠ ਦਾ ਧਿਆਨ ਗਿਆ, ਸਾਹਮਣੇ ਉਹਦੇ ਆਸਣ ਦੇ ਮਾਇਆ ਦੀ ਥੈਲੀ ਪਈ ਹੈ। ਉਹ ਦੇਖੋ ਨਾਮਦੇਵ ਜੀ ਤੋਂ ਗਲੋਂ ਲਹਿ ਕੇ ਹੁਣ ਸਾਧੂ ਦੇ ਗਲ ਪੈ ਗਿਆ ਹੋਈ ਸੇਠ। ਹੁਣ ਸਾਧੂ ਦੀ ਬੇਇੱਜ਼ਤੀ ਕੀਤੀ ਉਹਨੇ, ਕਹਿੰਦੇ ਤੂੰ ਕੈਸਾ ਸਾਧੂ ਹੈ, ਭੇਖ ਸਾਧੂਆਂ ਵਾਲਾ, ਅੰਦਰ ਤੇਰੇ ਠੱਗੀ ਛੁਪੀ ਹੋਈ ਹੈ, ਚੋਰ ਹੈ ਤੂੰ ਤਾਂ, ਮੇਰੀ ਮਾਇਆ ਦੀ ਖੁਰਜੀ ਤੂੰ ਆਪ ਚੋਰੀ ਕੀਤੀ, ਨਾਮ ਇਹ ਭਲੇ ਪੁਰਸ਼ ਦਾ ਲਾ ਰਿਹਾ। ਉਹਨੇ ਚੱਕੀ ਨਹੀਂ ਸੀ, ਤੂੰ ਵਾਰ-ਵਾਰ ਉਹਦਾ ਨਾਮ ਲਈ ਜਾ ਰਿਹਾ, ਮੈਨੂੰ ਵੀ ਕਹੀ ਜਾਂਦਾ ਕਿ ਉਹਨੇ ਚੱਕੀ ਹੈ ਨਾਮਦੇਵ ਜੀ ਨੇ। ਤੇ ਉੱਥੇ ਜਦੋਂ ਬਹੁਤ ਝਗੜਾ ਵੱਧ ਗਿਆ ਤੇ ਨਾਮਦੇਵ ਜੀ ਦੇਖੋ ਭਲਾ ਸੁਭਾਅ ਹੁੰਦਾ ਸਾਧੂਆਂ ਦਾ, ਭਗਤ ਨਾਮਦੇਵ ਜੀ ਸ਼ਾਂਤ ਸੁਭਾਅ ਵਾਲੇ ਸਨ, ਕਿਉਂਕਿ ਬੰਦਗੀ ਕਰਦੇ ਸੀ, ਸ਼ਾਂਤੀ ਸੀ ਅੰਦਰ। ਉਹਨਾਂ ਫਿਰ ਵੀ ਜਾ ਕੇ ਸਮਝਾਇਆ ਸੇਠ ਨੂੰ, ਕਹਿੰਦੇ ਸੇਠ ਜੀ ਤੁਹਾਡੀ ਮਾਇਆ ਮਿਲ ਗਈ ਹੈ, ਖੁਰਜੀ ਮਿਲ ਗਈ ਹੈ, ਜਾਓ ਚਲੇ ਜਾਓ, ਕੋਈ ਗੱਲ ਨਹੀਂ, ਛੱਡ ਦਿਓ ਇਹਨੂੰ। ਫਿਰ ਵੀ ਉਹਨੂੰ ਵੇਖੋ ਚੋਰ ਨੂੰ ਜਿਹੜਾ ਭਗਤੀ ਭਗਤ ਦੇ ਬਾਣੇ ਦੇ ਵਿੱਚ ਬੈਠਾ ਹੋਇਆ, ਬਗਲਾ ਸਮਾਧੀ ਲਾ ਕੇ ਬੈਠਾ ਸੀ, ਉਹਨੂੰ ਛਡਾਇਆ। ਤੇ ਛਡਾਣ ਤੋਂ ਬਾਅਦ ਸੇਠ ਤਾਂ ਚਲਾ ਗਿਆ, ਭਗਤ ਨਾਮਦੇਵ ਜੀ ਫਿਰ ਉਹਨੂੰ ਬਿਠਾ ਕੇ ਉਪਦੇਸ਼ ਦਿੰਦੇ ਹਨ। ਇਹ ਸ਼ਬਦ ਉਚਾਰਨ ਕੀਤਾ ਭਗਤ ਜੀ ਨੇ, ਜਿਹਦੇ ਵਿੱਚ ਉਪਦੇਸ਼ ਬਖਸ਼ਿਆ ਭਗਤ ਨਾਮਦੇਵ ਜੀ ਨੇ। ਕਹਿੰਦੇ ਸੱਪ ਕਹਿੰਦੇ ਸੱਪ ਜਿਹੜਾ ਹੁੰਦਾ, ਸਪੋਲਾ ਜਿਹੜਾ ਹੁੰਦਾ, ਉਹ ਕੁੰਜ ਤਾਂ ਛੱਡਦਾ, ਉਹ ਹਨੇਰੇ ਚਾਨਣ ਦੇ ਮੁਤਾਬਕ ਆਪਣੇ ਸਰੀਰ ਤੋਂ ਕੱਪੜੇ ਉਤਾਰਦਾ, ਕੁੰਜ ਛੱਡਦਾ। ਆਪਾਂ ਦੇਖਦੇ ਹਾਂ ਨਾ ਜਿੱਥੇ ਕੁੰਜ ਪਈ ਹੁੰਦੀ ਸੀ, ਆਪਾਂ ਕਹਿੰਦੇ ਸੀ ਇੱਥੇ ਸੱਪ ਹੋਏਗਾ ਰਾਤ ਨੂੰ। ਪੰਦਰਾਂ ਦਿਨ ਬਾਅਦ ਜਦੋਂ ਮੱਸਿਆ ਪੂਰਨਮਾਸ਼ੀ ਹੁੰਦੀ ਹੈ, ਉਹ ਆਪਣੀ ਸਰੀਰ ਤੋਂ ਜਿਹੜਾ ਉੱਪਰਲੀ ਕੁੰਜ ਹੁੰਦੀ ਹੈ ਉਤਾਰ ਦਿੰਦਾ, ਫਿਰ ਨਮੀ ਆਉਣ ਲੱਗ ਜਾਂਦੀ ਹੈ।
ਤੇ ਭਗਤ ਨਾਮਦੇਵ ਜੀ ਉਦਾਹਰਣ ਲੈਂਦੇ ਹਨ, ਕਹਿੰਦੇ ਸੱਪ ਜਿਹੜਾ ਉਹ ਕੁੰਝ ਤਾਂ ਤਾਰ ਦਿੰਦਾ ਪਰ ਬਿਖ ਨਹੀਂ ਛੱਡਦਾ, ਜ਼ਹਿਰ ਨਹੀਂ ਛੱਡਦਾ, ਜ਼ਹਿਰ ਉਹਦੇ ਅੰਦਰ ਹੀ ਰਹਿੰਦੀ ਹੈ। ਸਾਪ ਕੁੰਚ ਨਾ ਛੋਡੈ ਬਿਖ ਬਖ, ਸਾਪ ਕੁੰਚ ਛੋਡੈ ਬਿਖ ਨਾ ਛੋਡੈ। ਭਗਤ ਜੀ ਕਹਿੰਦੇ ਕੁੰਜ ਤਾਂ ਛੱਡ ਦਿੰਦਾ ਸੱਪ, ਪਰ ਉਹ ਬਿਖ ਜ਼ਹਿਰ ਨਹੀਂ ਛੱਡਦਾ। ਇਸੇ ਤਰ੍ਹਾਂ ਸਾਧੂ ਜੀ, ਭਗਤ ਜੀ ਤੁਸੀਂ ਬਣੇ ਹੋ, ਸਾਧੂ ਬਣੇ ਹੋ, ਘਰ-ਬਾਰ ਛੱਡਿਆ ਤੁਸੀਂ, ਘਰ ਤਾਂ ਛੱਡਤਾ, ਗ੍ਰਹਿਸਤ ਤਾਂ ਛੱਡਤੀ, ਪਰ ਫੁਰਨਿਆਂ ਦੀ ਮੈਲ ਅਜੇ ਵੀ ਅੰਦਰ ਹੈ। ਵਿਕਾਰ ਕਰਨੇ ਨਹੀਂ ਛੱਡੇ, ਚੋਰੀਆਂ ਕਰਨੀਆਂ ਨਹੀਂ ਛੱਡੀਆਂ। ਉਹ ਸੱਪ ਦੇ ਕਹਿਣ ਤੇ ਭਗਤ ਨਾਮਦੇਵ ਜੀ ਸਾਨੂੰ ਸਮਝਾਉਂਦੇ ਹਨ। ਉਸ ਸਮੇਂ ਉਹ ਸਾਧੂ ਨੂੰ ਕਹਿ ਰਹੇ ਹਨ ਭਗਤ ਨਾਮਦੇਵ ਜੀ, ਕਹਿੰਦੇ ਉਹ ਹਾਲ ਤੁਹਾਡਾ ਲੋਕਾਂ ਦਾ ਹੈ, ਤੁਸੀਂ ਘਰ-ਬਾਰ ਤਾਂ ਛੱਡਤਾ, ਬੱਚੇ ਛੱਡਤੇ, ਗ੍ਰਹਿਸਤ ਛੱਡਤੀ, ਸਾਧੂ ਬਣੇ ਹੋ, ਬਾਹਰਲਾ ਭੇਖ ਧਾਰਨ ਕਰਕੇ ਸਾਧੂਆਂ ਵਾਲੇ ਕੱਪੜੇ ਪਾ ਕੇ ਤੁਸੀਂ ਸਮਝਦੇ ਹੋ ਕਿਸੇ ਸਾਧੂ ਬਣ ਗਏ, ਪਰ ਅੰਦਰ ਤੁਹਾਡੇ ਤਾਂ ਚੋਰ ਛੁਪਿਆ, ਚੋਰ ਛੁਪਿਆ, ਮੈਲ ਛੁਪੀ ਹੈ, ਤੁਸੀਂ ਐਸੇ ਵਿਕਾਰ ਕਰਦੇ ਹੋ। ਮਾਇਆ ਤੇ ਤੁਹਾਡਾ ਧਿਆਨ ਸੀ, ਮੈਂ ਵੀ ਦੇਖ ਰਿਹਾ ਸੀ, ਇੱਕ ਅੱਖ ਤੁਹਾਡੀ ਜਾਗਦੀ ਸੀ, ਇੱਕ ਬੰਦ ਸੀ, ਤੁਸੀਂ ਇੱਕ ਅੱਖ ਨਾਲ ਵਾਰ-ਵਾਰ ਉਹਦੀ ਮਾਇਆ ਵੱਲ ਦੇਖਦੇ ਰਹੇ। ਤੇ ਦੇਖੋ ਇਹ ਉਦਾਹਰਨ ਉਹਦੇ ਵਾਸਤੇ ਲਈ ਉੱਥੇ ਦੁਨੀਆ ਨੂੰ ਉਪਦੇਸ਼ ਭਗਤ ਜੀ ਬਖਸ਼ਦੇ ਹਨ। ਕਹਿੰਦੇ ਜਿਵੇਂ ਸੱਪ ਜਿਹੜਾ ਹੈ ਉਹ ਬਿਖ ਨਹੀਂ ਨਾ ਛੱਡਦਾ, ਇਸੇ ਤਰ੍ਹਾਂ ਤੁਹਾਡਾ ਕੰਮ ਹੈ, ਤੁਸੀਂ ਘਰ-ਬਾਰ ਤਾਂ ਛੱਡਤਾ, ਸੱਪ ਦੀ ਤਰ੍ਹਾਂ ਕੁੰਝ ਤਾਂ ਛੱਡਤੀ, ਗ੍ਰਹਿਸਤੀ ਛੱਡਤੀ, ਕਹਿੰਦੇ ਪਰ ਜ਼ਹਿਰ ਉਸੇ ਤਰ੍ਹਾਂ ਹੀ ਅੰਦਰ, ਵਿਕਾਰਾਂ ਦਾ ਜ਼ਹਿਰ ਅਜੇ ਵੀ ਅੰਦਰ ਹੈ, ਚੋਰੀ ਅਜੇ ਵੀ ਅੰਦਰ ਹੈ, ਮਾੜੇ ਕਰਮ ਅਜੇ ਵੀ ਤੁਹਾਡੇ ਅੰਦਰ ਹੀ ਛਿਪੇ ਪਏ ਹਨ। ਫਿਰ ਕੀ ਲਾਭ ਹੈ ਬਸਤਰ ਪਾਉਣ ਦਾ, ਸਾਧ ਬਣਨ ਦਾ? ਸਾਧ ਦਾ ਤਾਂ ਨਾਮ ਹੀ ਸਾਧਨਾ ਹੈ ਕਿ ਮਨ ਦੀ ਸਾਧਨਾ ਨੂੰ ਸਾਧ ਕਹਿੰਦੇ ਹਨ। ਤੇ ਕਹਿੰਦੇ ਉਹ ਸਾਧਨਾ ਤਾਂ ਅਜੇ ਵੀ ਤੁਹਾਡੇ ਅੰਦਰ ਨਹੀਂ, ਤੁਸੀਂ ਮਨ ਨੂੰ ਤਾਂ ਸਾਧ ਨਹੀਂ ਪਾਏ। ਜੇ ਮਨ ਨਹੀਂ ਸਾਧਿਆ ਫਿਰ ਬਾਹਰ ਭੇਖ ਕਰਨ ਦਾ ਕੋਈ ਲਾਭ ਨਹੀਂ। ਭਗਤ ਜੀ ਕਹਿੰਦੇ ਐਸੇ ਠੱਗ ਦੁਨੀਆ ਤੇ ਬਹੁਤ ਤੁਰੇ ਫਿਰਦੇ ਹਨ, ਜਿਹੜੇ ਬਾਹਰਲੇ ਭੇਖ ਕਰਕੇ ਆਮ ਭੋਲੇ ਭਾਲੇ ਲੋਕਾਂ ਨੂੰ ਠੱਗੀ ਜਾ ਰਹੇ ਹਨ। ਤੇ ਹੁਣ ਵੀ ਐਸੀ ਬੋਲਬਾਲਾ ਕਲਯੁੱਗ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਬਸਤਰਾਂ ਕਰਕੇ ਬਹੁਤੇ ਲੋਕ ਸਾਧ ਹਨ। ਚਿਹਰਾ ਬਨੌਟੀ ਬਹੁਤ ਜ਼ਿਆਦਾ ਹੁਣ ਕਲਯੁੱਗ ਦੇ ਵਿੱਚ, ਚਿਹਰੇ ਦੇ ਉੱਤੇ ਅਸੀਂ ਮੋਹਿਤ ਹੋ ਜਾਂਦੇ ਹਾਂ। ਚਿਹਰਾ ਬਨੌਟੀ ਬਹੁਤ ਜ਼ਿਆਦਾ ਹੈ, ਚਿਹਰੇ ਦੇ ਇੱਕ ਚਿਹਰੇ ਦੇ ਥੱਲੇ ਕਿੰਨੇ ਚਿਹਰੇ ਛਿਪੇ ਹੋਏ ਹਨ, ਕਿੰਨੇ ਪਾਪ ਕੁਕਰਮ ਛੁਪੇ ਹੋਏ ਹਨ, ਆਪਾਂ ਨੂੰ ਹਿਸਾਬ ਹੀ ਨਹੀਂ ਹੈ। ਆਪਣੇ ਹਰ ਇੱਕ ਧਰਮ ਦੇ ਵਰਗ ਦੇ ਵਿੱਚ, ਧਰਮ ਦੇ ਵਿੱਚ ਲੋਕ ਬਨੌਟੀਪਨ ਲੈ ਕੇ, ਬਨੌਟੀ ਚਿਹਰੇ ਲੈ ਕੇ ਤੁਰੇ ਫਿਰਦੇ ਹਨ, ਜਿਨ੍ਹਾਂ ਦੇ ਮੁੱਖਾਂ ਤੇ ਦਾੜ੍ਹੀਆਂ ਤੇ ਸਰੀਰ ਦੇ ਉੱਤੇ ਬਸਤਰ ਸਾਧੂਆਂ ਵਾਲੇ, ਗੁਰਮੁਖਾਂ ਵਾਲਾ ਭੇਖ ਗਾਤਰੇ ਪਾ ਕੇ ਅੰਮ੍ਰਿਤ ਛਕ ਕੇ ਲੋਕ ਠੱਗੀਆਂ ਮਾਰੀ ਜਾਂਦੇ ਹਨ। ਦੇਖਦੇ ਹਨ ਹੁਣ ਤਾਂ ਆਪਣੇ ਕੋਲ ਵੀਡੀਓ ਸਾਹਮਣੇ ਆਉਂਦੀਆਂ ਹਨ, ਪਹਿਲੋਂ ਇਹ ਸਮਾਂ ਨਹੀਂ ਸੀ, ਕੰਪਿਊਟਰ ਦਾ ਯੁੱਗ ਨਹੀਂ ਸੀ, ਹੁਣ ਮੋਬਾਇਲ ਹੱਥ 'ਚ ਹੁੰਦੇ ਹਨ, ਨਾਲ ਦੀ ਨਾਲ ਆਪਾਂ ਦੇਖਦੇ ਹਾਂ।
ਆ ਵੀਡੀਓ ਆਈ ਸੀ ਕੱਲ੍ਹ ਪਰਸੋਂ, ਇੱਕ ਭਈਆ ਜਿਹੜਾ ਉਹਨੇ ਬਸਤਰ ਪਾਏ ਹੋਏ ਹਨ, ਦਾੜਾ ਰੱਖਿਆ ਹੋਇਆ, ਉਹ ਅਨੰਦਪੁਰ ਸਾਹਿਬ ਦੇਖੋ ਲੋਕਾਂ ਨੂੰ ਮਾਇਆ ਮੰਗਦਾ ਅੱਗੇ ਖੜ੍ਹ ਕੇ ਗੱਡੀਆਂ ਦੇ ਭੇਖ ਧਾਰਨ ਕਰ ਲੈਂਦੇ ਨੇ। ਆਮ ਲੋਕ ਇਸ ਭੇਖ ਦਾ ਫਾਇਦਾ ਉਠਾਉਂਦੇ ਹਨ ਤੇ ਹਰ ਇੱਕ ਧਰਮ ਵਰਗ ਵਿੱਚ ਐਸੇ ਲੋਕ ਹਨ ਜਿਹੜੇ ਉਸੇ ਭੇਖ ਨੂੰ ਧਾਰਨ ਕਰਕੇ ਸਾਡੇ ਆਮ ਜਨਤਾ ਨੂੰ ਆਪਾਂ ਨੂੰ ਠੱਗੀ ਜਾਂਦੇ ਹਨ, ਆਪਾਂ ਉਹਨਾਂ ਦੇ ਸ਼ਿਕਾਰ ਬਣਦੇ ਹਾਂ। ਸਾਧੂ ਪੁਣੇ ਵਿੱਚ ਇਸੇ ਤਰ੍ਹਾਂ, ਜੋਗੀ ਲੋਕ ਵੀ ਇਸੇ ਤਰ੍ਹਾਂ ਮੁੰਦਰਾ ਪਾ ਕੇ ਬਨੋਟੀ ਜੋਗੀ ਬਣ ਜਾਂਦੇ ਹਨ ਲੋਕ। ਤੇ ਉਹ ਬਨੋਟੀ ਸਾਧੂ ਹਨ, ਮੰਗਤੇ ਹੁੰਦੇ ਹਨ, ਦੇਖੋ ਸਾਧੂ ਬਣ ਕੇ ਜੋਗੀ ਬਣ ਕੇ ਆਪਾਂ ਨੂੰ ਠੱਗ ਕੇ ਲੈ ਜਾਂਦੇ ਹਨ। ਘਰਾਂ ਦੇ ਵਿੱਚੋਂ ਬੀਬੀਆਂ ਭੈਣਾਂ ਆਮ ਸ਼ਿਕਾਰ ਹੁੰਦੀਆਂ ਨੇ ਇਸ ਸਾਧੂਆਂ ਦਾ, ਜੋਗੀਆਂ ਦਾ। ਆਪਾਂ ਭਲੇ ਪੁਰਸ਼ ਸਮਝ ਕੇ ਅੱਗੇ ਹੱਥ ਕਰਦੇ ਹਾਂ, ਬੀਬੀਆਂ ਹੀ ਹੱਥ ਕਰ ਲੈਂਦੀਆਂ ਹਨ, ਕਈ ਮਨੁੱਖ ਵੀ ਬੰਦੇ ਵੀ ਕਰਦੇ ਹਨ ਕਿ ਸਾਡਾ ਹੱਥ ਦੇਖੋ, ਹੱਥ ਦੇਖਣ ਵਿੱਚ ਹੀ ਠੱਗ ਕੇ ਲੈ ਜਾਂਦੇ ਹਨ। ਕਿੰਨੀ ਕਿੰਨੀ ਮਾਇਆ ਕਢਾ ਲੈਂਦੇ ਹਨ, ਕਿੰਨਾ ਕੁਝ ਲੈ ਕੇ ਚਲੇ ਜਾਂਦੇ ਨੇ, ਬਾਅਦ ਚ ਅਸੀਂ ਰੌਲਾ ਪਾਉਂਦੇ ਫਿਰਦੇ ਹਾਂ ਕਿ ਠੱਗ ਕੇ ਲੈ ਗਏ। ਇਸੇ ਤਰ੍ਹਾਂ ਹੀ ਉਹ ਸਾਧੂ ਸੀ ਜਿਹਨੂੰ ਭਗਤ ਨਾਮਦੇਵ ਜੀ ਉਪਦੇਸ਼ ਬਖਸ਼ਦੇ ਹਨ ਤੇ ਸਾਨੂੰ ਸੁਚੇਤ ਕਰਦੇ ਹਨ। ਕਹਿੰਦੇ ਸਮੇਂ ਸਮੇਂ ਤੇ ਇਸੇ ਲੋਕ ਹੋਣਗੇ ਤੇ ਜੇ ਕਹਿੰਦੇ ਉਹਨਾਂ ਦਾ ਤੋਂ ਹਿਸਾਬ ਹੈ। ਅੱਗੇ ਫਿਰ ਭਗਤ ਜੀ ਅਗਲੀ ਉਦਾਹਰਨ ਲੈਂਦੇ ਹਨ। ਉਦਕ ਮਾਹੇ ਜੈਸੇ ਬਗ ਧਿਆਨ ਮਾਡੈ। ਅੱਗੇ ਬਗਲੇ ਦੀ ਲੈਂਦੇ ਹਨ ਭਗਤ ਜੀ ਉਦਾਹਰਨ। ਇਹ ਆਮ ਸ਼ਬਦਾਂ ਵਿੱਚ ਸਾਨੂੰ ਉਦਾਹਰਨਾਂ ਬਹੁਤ ਮਿਲ ਜਾਣਗੀਆਂ ਬਗਲੇ ਦੀ, ਸਮਾਧੀ ਦੀ। ਉਦਕ ਕਹਿੰਦੇ ਹਨ ਜਲ ਨੂੰ। ਕਹਿੰਦੇ ਜਲ ਦੇ ਵਿੱਚ ਜਿਵੇਂ ਇੱਕ ਤਲਾਅ ਦੇ ਵਿੱਚ ਬਗਲਾ ਖੜਿਆ ਹੁੰਦਾ, ਬਗਲਾ ਸਮਾਧੀ ਜਿਹਨੂੰ ਕਹਿੰਦੇ ਹਨ। ਬਗਲ ਉਦਕ ਮੈਂ ਜੈਸੇ ਬਗ, ਬਗ ਬਗਲੇ ਨੂੰ ਕਹਿੰਦੇ ਹਨ। ਬਗ ਧਿਆਨ ਮਾਂਡੈ, ਕਹਿੰਦੇ ਜਿਵੇਂ ਬਗਲਾ ਇੱਕ ਧਿਆਨ ਲਾ ਕੇ ਖੜਾ ਰਹਿੰਦਾ। ਕਹਿੰਦੇ ਇਸੇ ਤਰ੍ਹਾਂ ਲੋਕਾਂ ਦੀ ਸਮਾਧੀ ਹੈ। ਬਗਲਾ ਸਮਾਧੀ ਵਾਲੇ ਲੋਕ ਕਿਹਾ ਜਾਂਦਾ ਨੇ, ਬਗਲਾ ਸਮਾਧੀ ਪੰਡਤ, ਬ੍ਰਾਹਮਣ ਅਤੇ ਸਾਧੂ, ਜਿਹੜੇ ਕਿ ਬਾਹਰੋਂ ਤਾਂ ਸਮਾਧੀ ਲੱਗੀ ਹੁੰਦੀ ਬਗਲੇ ਦੀ, ਉਹ ਵੀ ਜਲ ਦੇ ਵਿੱਚ ਖੜਾ ਹੋਇਆ ਇੱਕ ਲੱਤ ਤੇ ਸੋਹਣਾ ਲੱਗਦਾ ਬਗਲਾ ਜਿਹੜਾ ਹੈ ਨਾ, ਉਹ ਖੜਿਆ ਰਹਿੰਦਾ ਇੱਕ ਲੱਤ ਚੱਕ ਕੇ ਖੜਿਆ ਰਹਿੰਦਾ, ਉਡੀਕਦਾ ਰਹਿੰਦਾ ਕੋਈ ਡੱਡੀ ਮੱਛੀ ਸਾਹਮਣੇ ਆਏ। ਆਮ ਆਪਾਂ ਦੇਖਦੇ ਹਾਂ ਤਲਾਵਾਂ ਵਿੱਚ, ਟੋਭਿਆਂ ਤੇ, ਛੱਪੜਾਂ ਤੇ ਬਗਲਾ ਚਿੱਟੇ ਰੰਗ ਦਾ ਹੁੰਦਾ, ਸਫੈਦ, ਤੇ ਦੇਖੋ ਉਹਦੀ ਲੱਤ ਉੱਪਰ ਚੱਕੀ ਹੁੰਦੀ ਹੈ, ਜਿਵੇਂ ਹੀ ਡੱਡੀ ਸਾਹਮਣੇ ਆਉਂਦੀ ਉਹ ਝੱਟ ਚੁੰਝ ਮਾਰ ਕੇ ਨਿਕਲ ਜਾਂਦਾ। ਇਹ ਸਮਾਧੀ ਤਾਂ ਧਾਰਨ ਲਈ ਹੈ ਬਾਣੀ ਦੇ ਵਿੱਚ। ਕਹਿੰਦੇ ਆਮ ਜਿਹੜੇ ਲੋਕ ਹਨ ਜਿਨ੍ਹਾਂ ਨੇ ਭੇਖ ਧਾਰਨ ਕੀਤੇ ਹਨ, ਉਹਨਾਂ ਦੀ ਬਗਲਾ ਸਮਾਧੀ ਹੁੰਦੀ ਹੈ। ਬਾਹਰੋਂ ਸਮਾਧੀ ਲਾ ਲੈਣੀ ਤੇ ਅੰਦਰੋਂ ਲੋਕਾਂ ਨੂੰ ਠੱਗੀਆਂ ਮਾਰ ਕੇ ਠੱਗੀ ਜਾਣਾ। ਐਵੇਂ ਗੁਰੂ ਨਾਨਕ ਮਹਾਰਾਜ ਜੀ ਨੇ ਇੱਕ ਇੱਕ ਜੋਗੀ ਨੂੰ ਸੁਧਾਰਿਆ ਸੀ ਗੁਰੂ ਨਾਨਕ ਪਾਤਸ਼ਾਹ ਨੇ। ਫਿਰ ਸਾਖੀ ਉਦਾਹਰਣ ਸਾਹਮਣੇ ਆਉਂਦੀ, ਗੁਰੂ ਨਾਨਕ ਮਹਾਰਾਜ ਜੀ ਜਦੋਂ ਯਾਤਰਾ ਤੇ ਗਏ, ਇੱਕ ਤੀਰਥ ਦੇ ਉੱਤੇ ਜੋਗੀ ਬੈਠਾ ਸੀ ਜਿਹੜਾ ਬੜਾ ਰੌਲਾ ਪਾ ਰਿਹਾ ਸੀ।
ਜੋਗੀ ਰੌਲਾ ਪਾਈ ਜਾਂਦਾ, ਸਾਹਮਣੇ ਕੁਝ ਲੋਕ ਵੀ ਬੈਠੇ ਹਨ, ਅੰਧ ਵਿਸ਼ਵਾਸੀ ਲੋਕ। ਤੇ ਉਹ ਜੋਗੀ ਕਹਿੰਦਾ ਮੈਨੂੰ ਤਿੰਨ ਲੋਕਾਂ ਦਾ ਗਿਆਨ ਹੈ, ਤਿੰਨ ਲੋਕਾਂ ਦੀ ਮੈਨੂੰ ਗਿਆਨ ਹੈ, ਮੈਨੂੰ ਸੋਝੀ ਹੈ, ਤਿੰਨ ਲੋਕ ਮੈਂ ਦੇਖ ਸਕਦਾ। ਆਮ ਲੋਕ ਫਸ ਜਾਂਦੇ ਨੇ, ਹੁਣ ਵੀ ਲੋਕ ਕਈ ਕਹਿੰਦੇ ਨੇ ਮੈਂ ਤਿੰਨ ਲੋਕ ਦੇਖ ਸਕਦਾ, ਮੈਂ ਅਗਲਾ ਪਿਛਲਾ ਸਭ ਕੁਝ ਦੱਸ ਸਕਦਾ ਕਿ ਅੱਗੇ ਕੀ ਹੋਣਾ, ਪਿੱਛੇ ਕੀ ਹੋਇਆ। ਤੇ ਆਪਾਂ ਸੱਚ ਮੰਨ ਜਾਂਦੇ ਹਾਂ। ਇਸੇ ਤਰ੍ਹਾਂ ਜੋਗੀ ਰੌਲਾ ਪਾ ਰਿਹਾ, ਗੁਰੂ ਨਾਨਕ ਮਹਾਰਾਜ ਜੀ ਜਾ ਕੇ ਬਹਿ ਗਏ, ਮਰਦਾਨਾ ਜੀ ਨਾਲ। ਮਹਾਰਾਜ ਜੀ ਕਹਿੰਦੇ, ਮਹਾਰਾਜ ਜੀ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਆ ਜੋਗੀ ਲੋਕਾਂ ਨੂੰ ਠੱਗ ਰਿਹਾ, ਦੇਖ ਐਵੇਂ ਝੂਠ ਬੋਲੀ ਜਾਂਦਾ ਕਿ ਮੈਨੂੰ ਤਿੰਨ ਲੋਕਾਂ ਦਾ ਗਿਆਨ ਹੈ। ਇਹਨੂੰ ਤਾਂ ਸਾਹਮਣੇ ਇਹਦੇ ਥਾਲੀ ਪਈ ਹੈ, ਸਾਹਮਣੇ ਇੱਕ ਥਾਲ ਰੱਖੀ ਹੋਈ ਹੈ, ਉਹਨੇ ਥਾਲ ਮੁੱਧੀ ਮਾਰ ਕੇ ਉੱਤੇ ਕੱਪੜਾ ਵਿਛਾਇਆ ਹੋਇਆ ਹੈ, ਉੱਤੇ ਇੱਕ ਠਾਕੁਰ ਦੀ ਮੂਰਤੀ ਰੱਖੀ ਹੋਈ ਹੈ ਕਿ ਲੋਕ ਪੈਸੇ ਰੱਖਣ, ਲੋਕਾਂ ਨੇ ਨੋਟ ਰੱਖੇ ਹੋਏ ਨੇ, ਮਾਇਆ ਰੱਖੀ ਹੋਈ ਹੈ ਉਹ ਥਾਲ ਦੇ ਵਿੱਚ। ਤੇ ਗੁਰੂ ਨਾਨਕ ਮਹਾਰਾਜ ਜੀ ਬਹਿ ਗਏ, ਕਹਿੰਦੇ ਮਰਦਾਨਿਆ ਐ ਕਰ, ਹੁਣੀ ਪਤਾ ਲੱਗ ਜਾਏਗਾ ਇਹਨੂੰ ਕਿੰਨੇ ਲੋਕਾਂ ਦਾ ਗਿਆਨ ਹੈ। ਇਹ ਥਾਲ ਚੁੱਕ ਕੇ ਇਹਦੇ ਪਿਛਲੇ ਪਾਸੇ ਰੱਖਿਆ। ਗੁਰੂ ਨਾਨਕ ਮਹਾਰਾਜ ਜੀ ਜਨਮ ਸਾਖੀ ਚ ਵੀ ਆਉਂਦਾ, ਬ੍ਰਾਹਮਣ ਦੇ ਅੱਗੋਂ ਉਹ ਜਿਹੜਾ ਸੀ ਸਾਧੂ, ਉਹਦੇ ਜੋਗੀ ਦੇ ਅੱਗੋਂ ਮਹਾਰਾਜ ਨੇ ਥਾਲ ਚੁਕਾਤਾ। ਭਾਈ ਮਰਦਾਨਾ ਜੀ ਕਹਿੰਦੇ ਸੱਤ ਬਚਨ ਮਹਾਰਾਜ। ਤੇ ਉਹ ਥਾਲ ਜਿਵੇਂ ਉਹਨੇ ਅੱਖਾਂ ਮੀਟੀਆਂ, ਰੌਲਾ ਪਾਉਂਦੇ ਪਾਉਂਦੇ ਨੇ, ਤੇ ਮਰਦਾਨਾ ਜੀ ਨੇ ਥਾਲ ਚੁੱਕ ਲਿਆ ਅੱਗੋਂ, ਜਿਹਦੇ ਵਿੱਚ ਮਾਇਆ ਪਈ ਸੀ ਬਹੁਤ ਸਾਰੀ। ਥਾਲ ਚੁੱਕ ਕੇ ਸਾਧੂ ਦੇ ਪਿੱਛੇ ਹੀ ਰੱਖਤਾ, ਪਿਛਲੇ ਪਾਸੇ ਥਾਲ ਰੱਖਤਾ। ਤੇ ਜਦੋਂ ਅੱਖ ਖੁੱਲੀ ਨਾ ਉਹ ਜੋਗੀ ਦੀ, ਤੇ ਬੜਾ ਰੌਲਾ ਪਾਇਆ ਉਹਨੇ, ਉੱਚੀ ਉੱਚੀ ਵਿਰਲਾਪ ਕਰਨ ਲੱਗਾ, ਰੌਲਾ ਪਾਉਣ ਲੱਗਾ। ਕਹਿੰਦੇ ਮੇਰੇ ਮਾਇਆ ਵਾਲਾ ਥਾਲ ਕੌਣ ਲੈ ਗਿਆ ਚੱਕ ਕੇ? ਇੱਥੇ ਥਾਲ ਪਿਆ ਸੀ, ਸਾਹਮਣੇ ਲੋਕ ਬੈਠੇ ਸੀ ਜਿਹੜੇ ਮੰਨਦੇ ਸੀ ਉਹਨੂੰ। ਤੇ ਸੰਗਤ ਜੀ ਉੱਥੇ ਰੌਲਾ ਪੈ ਗਿਆ। ਗੁਰੂ ਨਾਨਕ ਮਹਾਰਾਜ ਜੀ ਹੱਸ ਪਏ, ਭਾਈ ਮਰਦਾਨਾ ਜੀ ਵੀ ਬੈਠੇ ਸੀ। ਮਹਾਰਾਜ ਜੀ ਕਹਿੰਦੇ ਸਾਧੂਆ ਜੋਗੀ ਜੀ ਤੁਸੀਂ ਐ ਕਰੋ ਹੁਣੀ, ਤੁਸੀਂ ਰੌਲਾ ਪਾ ਰਹੇ ਸੀ ਮੈਨੂੰ ਤਿੰਨ ਲੋਕ ਦਾ ਗਿਆਨ ਹੈ। ਕਹਿੰਦੇ ਥਾਲ ਤਾਂ ਤਿੰਨ ਲੋਕ ਤੋਂ ਵੀ ਪੂਰਾ ਹੀ ਪਿਆ ਤੁਹਾਡੇ ਕੋਲ, ਤੁਸੀਂ ਥਾਲ ਲੱਭ ਕੇ ਦਿਖਾਓ। ਜੇ ਤੁਹਾਨੂੰ ਤਿੰਨ ਲੋਕ ਦਿਖਦੇ ਹਨ, ਤਿੰਨ ਲੋਕਾਂ ਵਿੱਚ ਤੁਸੀਂ ਜਾ ਸਕਦੇ ਹੋ, ਤੇ ਤਾਂ ਥਾਲ ਲੱਭਣਾ ਕੋਈ ਵੱਡੀ ਗੱਲ ਨਹੀਂ ਹੈ ਤੁਹਾਡੇ ਵਾਸਤੇ। ਥਾਲ ਤਾਂ ਇਸੇ ਲੋਕ ਦੇ ਵਿੱਚ ਹੀ ਹੈ, ਕੋਈ ਚੱਕ ਕੇ ਲੈ ਗਿਆ ਚੋਰ। ਕਹਿੰਦੇ ਤੁਸੀਂ ਲੱਭੋ ਆਪਣਾ ਥਾਲ, ਫਿਰ ਅਸੀਂ ਮੰਨਾਂਗੇ ਤੁਹਾਨੂੰ ਤਿੰਨ ਲੋਕ ਦਾ ਗਿਆਨ ਹੈ। ਉਹਨੂੰ ਥਾਲ ਨਹੀਂ ਲੱਭਿਆ, ਬੜਾ ਰੌਲਾ ਪਾਇਆ ਉਹਨੇ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਥਾਲ ਤਾਂ ਤੇਰੇ ਪਿੱਛੇ ਪਿਆ, ਤੂੰ ਜੇ ਥਾਲ ਹੀ ਨਹੀਂ ਲੱਭ ਸਕਿਆ, ਆਪਣੀ ਚੀਜ਼ ਨੂੰ ਨਹੀਂ ਤੂੰ ਲੱਭ ਸਕਿਆ, ਤਿੰਨ ਲੋਕਾਂ 'ਚ ਤੂੰ ਕੀ ਸਵਾਹ ਜਾਣਾ? ਤੂੰ ਲੋਕਾਂ ਨੂੰ ਭਰਮ ਦੇ ਵਿੱਚ ਫਸਾਇਆ ਹੋਇਆ। ਜਿੰਨੇ ਲੋਕ ਬੈਠੇ ਸੀ ਉੱਠ ਕੇ ਭੱਜ ਗਏ।
ਉੱਠ ਕੇ ਉਸ ਜੋਗੀ ਦੇ ਦੁਆਲੇ ਹੋ ਗਏ। ਗੁਰੂ ਨਾਨਕ ਮਹਾਰਾਜ ਜੀ ਨੇ ਹਟਾਇਆ ਤੇ ਉਹਨੂੰ ਉਪਦੇਸ਼ ਬਖਸ਼ਿਆ। ਫਿਰ ਕਹਿੰਦੇ ਭਾਈ ਭਗਤੀ ਕਰਨ, ਸਤਿਗੁਰੂ ਦੀ ਪਰਮੇਸ਼ਰ ਦੀ ਬੰਦਗੀ ਕਰੋ, ਇਹ ਲੋਕਾਂ ਨੂੰ ਠੱਗਣਾ ਛੱਡ ਦਿਓ। ਤੇ ਮਹਾਰਾਜ ਜੀ ਇੱਥੇ ਵੀ ਭਗਤ ਨਾਮਦੇਵ ਜੀ ਦੇਖੋ ਉਹ ਬਨੌਟੀ ਸਾਧੂ ਨੂੰ ਕਹਿੰਦੇ ਹਨ, ਕਹਿੰਦੇ ਸੱਪ ਦੀ ਤਰ੍ਹਾਂ ਤੁਹਾਡਾ ਵੀ ਹਾਲ ਹੈ, ਇੱਕ ਬਗਲਾ ਸਮਾਧੀ ਹੈ ਤੁਹਾਡੀ। ਇੱਥੇ ਉਸ ਉਹ ਉਦਾਹਰਨ ਲੈਂਦਾ, ਉਦਕ ਮੈਂ ਜੈਸੇ ਬਗ ਧਿਆਨ ਮਾਂਡੈ, ਕਹਿੰਦੇ ਜਿਵੇਂ ਬਗਲਾ ਧਿਆਨ ਲਾਈ ਰੱਖਦਾ ਨਾ, ਉਹ ਭਾਲਦਾ ਕੋਈ ਸ਼ਿਕਾਰ ਫਸ ਜੇ, ਐਵੇਂ ਤੁਸੀਂ ਭਾਲਦੇ ਹੋ। ਕਾਹੇ ਕੋ ਕੀਜੈ ਧਿਆਨ ਜਪੰਨਾ। ਭਗਤ ਜੀ ਰਹਾਉ ਦੀ ਪੰਕਤੀ ਵਿੱਚ ਫਿਰ ਬਚਨ ਕਰਦੇ ਹਨ, ਕਹਿੰਦੇ ਫਿਰ ਕਾਹਤੋਂ ਧਿਆਨ ਲਾਣਾ, ਕਾਹਤੋਂ ਧਿਆਨ ਵਿੱਚ ਜੁੜਨਾ, ਜੇ ਮਨ ਦੇ ਵਿੱਚ ਇੰਨਾ ਪਾਪ ਛਪਾਇਆ ਹੋਇਆ, ਜੇ ਮਨ ਹੀ ਸਾਫ਼ ਨਹੀਂ ਹੈ ਫਿਰ ਬੰਦਗੀ ਧਿਆਨ ਲਾਉਣ ਦਾ ਕੀ ਫਾਇਦਾ ਹੈ। ਤੁਸੀਂ ਧਿਆਨ ਤਾਂ ਜੋੜਦੇ ਹੋ ਪਰ ਮਨ ਦੇ ਵਿੱਚ ਤੁਹਾਡੇ ਪਾਪ ਕੁਕਰਮ ਹਨ, ਮਨ ਜਿਹੜਾ ਉਹ ਮੈਲਾ ਪਿਆ, ਮਨ ਉਸੇ ਵਿਕਾਰਾਂ ਵਿੱਚ ਦੌੜਿਆ ਫਿਰਦਾ। ਤੇ ਭਗਤ ਨਾਮਦੇਵ ਜੀ ਫਿਰ ਕੇਂਦਰੀ ਭਾਵ ਦਰਸਾਉਂਦੇ ਨੇ, ਕਹਿੰਦੇ ਫਿਰ ਕਾਹਤੋਂ ਕਰਨੀ ਹੈ ਬੰਦਗੀ, ਕਹਿੰਦੇ ਨਾਮ ਦੇ ਨਾਲ ਕਾਹਤੋਂ ਜੁੜਨਾ, ਨਾਮੇ ਭਗਤ ਜੀ ਬਚਨ ਕਰਦੇ ਹਨ। ਫਿਰ ਅਗਲੀ ਪੰਕਤੀ ਵਿੱਚ ਕਾਹੇ ਕੋ ਕੀਜੇ ਧਿਆਨ ਜਪੰਨਾ, ਕਹਿੰਦੇ ਜਪਣ ਦੇ ਵਿੱਚ ਕਾਹਤੋਂ ਫਿਰ ਧਿਆਨ ਲਾਣਾ, ਜਬ ਤੇ ਸੁੱਧ ਨਹੀਂ ਮਨ ਆਪਣਾ, ਕਹਿੰਦੇ ਜਿੰਨਾ ਚਿਰ ਮਨ ਦੀ ਸਿਧਾਈ ਨਹੀਂ, ਮਨ ਦੀ ਸਾਗਰਤਾ ਨਹੀਂ, ਮਨ ਸੁੱਧ ਨਹੀਂ, ਮਨ ਜਿਹੜਾ ਵਿਕਾਰਾਂ ਵੱਲ ਭੱਜਦਾ, ਮਨ ਚੋਰ ਹੈ। ਭਗਤ ਜੀ ਕਹਿੰਦੇ ਫਿਰ ਉਹ ਨਾਮ ਜਪਿਆ ਵੀ ਸਫਲ ਨਹੀਂ ਹੈ। ਜਿੰਨੀ ਮਰਜ਼ੀ ਕੋਈ ਬੰਦਗੀ ਭਜਨ ਕਰੀ ਜਾਏ, ਜਿੰਨਾ ਮਰਜ਼ੀ ਕਰਮਕਾਂਡ ਧਾਰਨ ਕਰ ਲੇ, ਜਿੰਨਾ ਚਿਰ ਮਨ ਨਿਰਮਲ ਨਹੀਂ, ਮਨ ਵਿਕਾਰਾਂ ਤੋਂ ਨਹੀਂ ਹਟਦਾ, ਮਨ ਲੋਕਾਂ ਨੂੰ ਠੱਗਦਾ। ਭਗਤ ਜੀ ਕਹਿੰਦੇ ਉਹ ਤਾਂ ਬਾਹਰਲਾ ਭੇਖ ਹੈ। ਐਸੇ ਲੋਕ ਬਹੁਤ ਜ਼ਿਆਦਾ ਦੁਨੀਆ ਤੇ ਹਨ ਜਿਹੜੇ ਧਰਮ ਦਾ ਭੇਸ਼ ਧਾਰਨ ਕਰਕੇ ਉਸੇ ਸੱਪ ਦੀ ਤਰ੍ਹਾਂ ਕਹਿੰਦੇ ਜ਼ਹਿਰ ਨਹੀਂ ਛੱਡਦੇ, ਉਸੇ ਤਰ੍ਹਾਂ ਹੀ ਲੋਕਾਂ ਨੂੰ ਆਪਣੇ ਜ਼ਹਿਰ ਦਾ ਸ਼ਿਕਾਰ ਬਣਾਉਂਦੇ ਹਨ। ਰਹਾਉ ਸਿੰਘਚ ਭੋਜਨ ਜੋ ਨਰ ਜਾਣੈ। ਅਗਲਾ ਪਦ ਭਗਤ ਜੀ ਆਰੰਭ ਕਰਦੇ ਹਨ, ਫਿਰ ਉਦਾਹਰਨ ਲੈਂਦੇ ਹਨ ਭਗਤ ਨਾਮਦੇਵ ਜੀ। ਸਿੰਘਚ ਭੋਜਨ ਜੋ ਨਰ ਜਾਣੈ, ਐਸੇ ਹੀ ਠੱਗ ਦਿਓ ਵਖਾਣੈ। ਇੱਕ ਉਦਾਹਰਨ ਲੈ ਕੇ ਠੱਗ ਬਾਰੇ ਭਗਤ ਜੀ ਦੱਸਦੇ ਹਨ, ਕਹਿੰਦੇ ਸ਼ੇਰ ਜਿਹੜਾ ਸਿੰਘਚ ਸ਼ੇਰ ਨੂੰ ਕਿਹਾ, ਕਹਿੰਦੇ ਉਹਦਾ ਭੋਜਨ ਕੈਸਾ ਹੁੰਦਾ। ਦੇਖੋ ਸ਼ੇਰ ਜਿਹੜਾ ਨਾ ਉਹ ਭੋਜਨ ਆਪਣਾ ਸ਼ਿਕਾਰ ਆਪ ਕਰਕੇ ਖਾਂਦਾ, ਮਾਸ ਖਾਂਦਾ ਸ਼ੇਰ। ਤੇ ਉਹ ਦੇਖੋ ਜਦੋਂ ਕਿਸੇ ਜੀਵ ਨੂੰ ਸ਼ਿਕਾਰ ਬਣਾਉਂਦਾ, ਪੰਛੀ ਨੂੰ, ਪਸ਼ੀ ਨੂੰ, ਪਸ਼ੂ ਨੂੰ ਸ਼ਿਕਾਰ ਬਣਾਉਂਦਾ, ਤੇ ਕਹਿੰਦੇ ਭੋਜਨ ਖਾਂਦੇ ਖਾਂਦੇ ਉਹ ਮਾਸ ਖਾਂਦੇ ਖਾਂਦੇ ਸੌਂ ਜਾਂਦਾ ਸ਼ੇਰ।
ਉਹਨੂੰ ਸੁਸਤੀ ਪੈ ਜਾਂਦੀ, ਸੌਂ ਜਾਂਦਾ, ਉਹਦੇ ਮੁੱਖ ਦੇ ਵਿੱਚ ਜੀਭ ਤੇ ਟੁਕੜਾ ਮਾਸ ਦਾ ਰਹਿ ਜਾਂਦਾ, ਬਾਕੀ ਉਹ ਮਾਸ ਦਾ ਟੁਕੜਾ ਰਹਿ ਜਾਂਦਾ, ਉਹਦਾ ਮੂੰਹ ਜਿਹੜਾ ਨੀਂਦ ਦੇ ਵਿੱਚ ਅੱਡਿਆ ਰਹਿ ਜਾਂਦਾ, ਚਬਾੜਾ ਖੁੱਲਿਆ ਰਹਿ ਜਾਂਦਾ। ਤੇ ਇੱਕ ਪੰਛੀ ਹੈ ਜਿਹੜਾ ਜਿਹਦਾ ਨਾਮ ਹੈ ਧਤੂਰਾ। ਤੰਦੂਰਾ ਪੰਛੀ ਜਿਹੜਾ ਉਹ ਬਹੁਤ ਚਲਾਕ ਪੰਛੀ ਹੈ, ਸ਼ੇਰ ਤੋਂ ਵੀ ਚੁਸਤ ਪੰਛੀ। ਕਹਿੰਦੇ ਜਦੋਂ ਸ਼ੇਰ ਸੌਂ ਜਾਂਦਾ ਹੈ ਨਾ, ਉਹਦਾ ਮੂੰਹ ਅੱਡਿਆ ਰਹਿ ਜਾਂਦਾ, ਜੀਭ ਤੇ ਟੁਕੜਾ ਹੁੰਦਾ ਮਾਸ ਦਾ, ਤੇ ਉਹਦੇ ਇੱਕ ਇੱਕ ਅੱਖ ਦੇ ਫੁਰਨੇ ਦੇ ਨਾਲ ਪੰਛੀ ਆਣ ਕੇ ਉਹਦੇ ਮੁੱਖ ਚੋਂ ਜੀਭ ਤੋਂ ਮਾਸ ਚੁੱਕ ਕੇ ਲੈ ਕੇ ਜਾਂਦਾ ਉਹ ਪੰਛੀ। ਇੰਨਾ ਤੇਜ਼, ਇੰਨੀ ਫੁਰਤੀ ਵਾਲਾ ਪੰਛੀ ਆ ਉਹ। ਜੀਭ ਦੇ ਉੱਤੋਂ ਉਹ ਧੂਰਾ ਜਿਹੜਾ ਉਹ ਮਾਸ ਚੁੱਕ ਕੇ ਲੈ ਜਾਂਦਾ। ਕਹਿੰਦੇ ਉਹ ਚਲਾਕੀ ਕਰਦਾ। ਦੇਖੋ ਇੰਨੀ ਵੱਡੀ ਚਲਾਕ, ਦਿਮਾਗ ਦੇ ਵਿੱਚ ਉਹਦੇ ਚਲਾਕੀ ਹੈ। ਸੁੱਤੇ ਹੋਏ ਸ਼ੇਰ ਨੂੰ ਕੋਈ ਛੇੜ ਨਹੀਂ ਸਕਦਾ, ਜਿਹੜੇ ਜੰਗਲ ਦੇ ਪੰਛੀਆਂ ਨੂੰ ਡਰ ਡਰ ਕੇ ਭੱਜਦੇ ਹਨ ਪਰਾਂ। ਤੇ ਉਹ ਜਦੋਂ ਸੁਸਤੀ ਵਿੱਚ ਹੁੰਦਾ ਸ਼ੇਰ ਸੁੱਤਾ ਪਿਆ, ਮਾਸ ਖਾਣ ਤੋਂ ਬਾਅਦ ਉੱਥੇ ਹੀ ਲਿਟ ਜਾਂਦਾ ਉਹ, ਤੇ ਲਿਟਣ ਤੋਂ ਬਾਅਦ ਮੂੰਹ ਖੁੱਲਿਆ ਰਹਿ ਜਾਂਦਾ, ਮੁੱਖ ਦੇ ਵਿੱਚੋਂ ਮਾਸ ਚੁੱਕ ਕੇ ਲੈ ਜਾਂਦਾ। ਇੰਨੀ ਉਹਦੇ 'ਚ ਫੁਰਤੀ ਹੈ ਪੰਛੀ 'ਚ, ਚਲਾਕੀ ਹੈ ਉਹਦੇ 'ਚ। ਕਹਿੰਦੇ ਇਸੇ ਤਰ੍ਹਾਂ ਠੱਗ ਚਲਾਕ ਹੁੰਦੇ ਹਨ। ਭਗਤ ਜੀ ਉਦਾਹਰਨ ਲੈਂਦੇ ਹਨ ਨਾਮਦੇਵ ਜੀ, ਕਹਿੰਦੇ ਸਿੰਘਚ ਭੋਜਨ ਜੋ ਨਰ ਜਾਣੈ, ਤੈਸੇ ਹੀ ਐਸੇ ਹੀ ਠੱਗ ਦਿਓ ਵਖਾਣੈ। ਕਹਿੰਦੇ ਇਸੇ ਤਰ੍ਹਾਂ ਦੇ ਲੋਕਾਂ ਦੁਨੀਆ ਦੇ ਵਿੱਚ ਠੱਗ ਹਨ, ਜਿਹੜੇ ਠੱਗਾਂ ਦੇ ਵੀ ਵੱਡੇ ਸਰਦਾਰ ਠੱਗ ਹਨ, ਜਿਹੜੇ ਕਿ ਲੋਕਾਂ ਨੂੰ ਆਪਣੀ ਚੁਸਤੀ ਫੁਰਤੀ ਚਲਾਕੀਆਂ ਦੇ ਨਾਲ ਆਪਣੇ ਜਾਲ ਵਿੱਚ ਫਲਾ ਫਸਾ ਕੇ ਐਵੇਂ ਜਿਵੇਂ ਉਹ ਭੋਜਨ ਚੁਰਾ ਲੈਂਦਾ ਨਾ ਕਿ ਸ਼ੇਰ ਦੇ ਮੁਖ ਚੋਂ ਸਿੰਘਚ ਭੋਜਨ ਜੋ ਨਰ ਜਾਣੇ। ਕਹਿੰਦੇ ਉਹ ਮਨੁੱਖ, ਭਗਤ ਜੀ ਕਹਿੰਦੇ ਜਿਵੇਂ ਉਹ ਇੱਕ ਪੰਛੀ ਚਲਾਕੀ ਖੇਡ ਕੇ ਚਲਾਕੀ ਪੁਣੇ ਦੇ ਵਿੱਚ ਠੱਗ ਕੇ ਲੈ ਜਾਂਦਾ ਇੱਕ ਸ਼ੇਰ ਨੂੰ, ਕਹਿੰਦੇ ਇਸੇ ਤਰ੍ਹਾਂ ਆਪਣ ਲੋਕਾਂ ਨੂੰ ਲੋਕ ਐਸੇ ਭਗਤ ਬਣ ਕੇ ਐਸੇ ਬਾਣੇ ਪਾ ਕੇ ਠੱਗ ਕੇ ਲੈ ਜਾਂਦੇ ਨੇ, ਅਸੀਂ ਦੇਖਦੇ ਹੀ ਰਹਿ ਜਾਂਦੇ ਹਾਂ। ਦੇਖੋ ਕਿੰਨਾ ਤਕੜਾ ਸ਼ੇਰ ਜਿਹਦਾ ਨਾਮ ਸਿੰਘ ਰੱਖ, ਸਿੰਘ ਸ਼ੇਰ ਤੋਂ ਰੱਖਿਆ ਮਹਾਰਾਜ ਨੇ ਨਾਮ, ਤੇ ਉਹਨੂੰ ਵੀ ਠੱਗ ਕੇ ਲੈ ਜਾਂਦਾ ਹੈ। ਤੇ ਫਿਰ ਆਪਾਂ ਆਮ ਲੋਕ ਆ, ਆਪਾਂ ਵੀ ਦੇਖੋ ਆਪਣੇ ਆਪ ਨੂੰ ਤਾਂ ਚਤਰ ਸਮਝਦੇ ਆ ਸਾਰੇ, ਪਰ ਆਪਣੇ ਤੋਂ ਵੀ ਚਤਰ ਕੋਈ ਹੋ ਸਕਦਾ। ਕਹਿਣ ਤੋਂ ਭਾਵ ਹੈ ਨਾਮਦੇਵ ਸਾਹਿਬ ਜੀ ਦਾ, ਭਗਤ ਜੀ ਦਾ, ਕਹਿੰਦੇ ਅਸੀਂ ਤਾਂ ਆਪਣੇ ਆਪ ਨੂੰ ਸ਼ੇਰ ਸਮਝਦੇ ਹਾਂ ਕਿ ਸਾਡੇ ਵਰਗਾ ਕੋਈ ਚਤਰ ਥੋੜ੍ਹਾ ਹੈ, ਪਰ ਸਾਡੇ ਤੋਂ ਵੀ ਚਤਰ ਲੋਕ ਹਨ, ਸਾਡੇ ਤੋਂ ਵੀ ਚਲਾਕੀ ਖੇਡਣ ਵਾਲੇ ਜਿਹੜੇ ਚਲਾਕ ਲੋਕ ਹਨ, ਉਹ ਸਾਨੂੰ ਵੀ ਠੱਗ ਮੁੱਢ ਕੇ ਲੈ ਜਾਣਗੇ। ਜਿਸ ਤਰ੍ਹਾਂ ਇੱਕ ਸ਼ੇਰ ਦੇ ਮੁਖ ਦੇ ਵਿੱਚੋਂ ਮਾਸ ਦਾ ਟੁਕੜਾ ਉਹ ਲੈ ਜਾਂਦਾ ਪੰਛੀ, ਇਸੇ ਤਰ੍ਹਾਂ ਸਾਨੂੰ ਚੋਰ ਸਾਨੂੰ ਚਰਾ ਕੇ ਠੱਗ ਕੇ ਠੱਗ ਜਿਹੜਿਆਂ ਨੂੰ ਲੈ ਜਾਂਦੇ ਹਨ। ਨਾਮੇ ਕੇ ਸੁਆਮੀ, ਨਾਮੇ ਕੇ ਸੁਆਮੀ।
ਲਾਹੇ ਲੈ ਝਗਰਾ। ਭਗਤ ਜੀ ਕਹਿੰਦੇ ਨਾਮ ਦਾ ਜਿਹੜਾ ਸੁਆਮੀ ਹੈ, ਠਾਕਰ ਹੈ, ਬੀਠਲ ਹੈ, ਕਹਿੰਦੇ ਉਹਨੇ ਸਾਡੇ ਅੰਦਰੋਂ ਝਗੜਾ ਹੀ ਖਤਮ ਕਰਤਾ। ਭਗਤ ਜੀ ਕਹਿੰਦੇ, ਨਾਮਦੇਵ ਜੀ ਕਹਿ ਰਹੇ ਨੇ, ਕਹਿੰਦੇ ਸਾਡੇ ਅੰਦਰੋਂ ਹਿਰਦੇ ਵਿੱਚੋਂ ਇਹ ਚਲਾਕੀਆਂ, ਇਹ ਸਭ ਕੁਛ ਉਹਨੇ ਖਤਮ ਕਰਤਾ। ਸੁਆਮੀ ਲਾਹੇ ਲੈ ਝਗੜਾ, ਕਹਿੰਦੇ ਝਗੜਾ ਜਿਹੜਾ ਨਾ ਬਾਹਰਲਾ, ਉਹਨੇ ਲਬੇੜ ਦਿੱਤਾ ਮਾਲਕ ਨੇ। ਰਾਮ ਰਸਾਇਣ ਪੀਓ ਰੇ ਦਗਰਾ। ਭਗਤ ਜੀ ਦਗਰਾ ਲਫ਼ਜ਼ ਹੈ ਜਿਹੜਾ ਇਸ ਹੈ, ਇਹ ਮਰਾਠੀ ਭਾਸ਼ਾ ਦਾ ਲਫ਼ਜ਼ ਹੈ। ਦਗੜਾ ਪੱਥਰ ਨੂੰ ਕਹਿੰਦੇ ਹਨ। ਪੱਥਰ ਜਿਹੜਾ ਉਹਨੂੰ ਦਗਰਾ ਕਿਹਾ ਜਾਂਦਾ ਉਸ ਭਾਸ਼ਾ ਦੇ ਵਿੱਚ। ਭਗਤ ਜੀ ਕਹਿੰਦੇ ਪੱਥਰ ਦਿਲ ਮਨੁੱਖ, ਰਾਮ ਰਸਾਇਣ ਪੀਓ ਰੇ ਦਗਰਾ। ਇਹ ਪੱਥਰ ਦਿਲ ਮਨੁੱਖ ਨੂੰ ਕਹਿੰਦੇ ਨੇ। ਭਗਤ ਜੀ ਕਹਿੰਦੇ ਇਹ ਪੱਥਰ ਦਿਲ ਆਦਮੀ ਹੈ, ਮਨੁੱਖ ਹੈ ਪ੍ਰਾਨੀ। ਕਹਿੰਦੇ ਰਮੇ ਹੋਏ ਮਾਲਕ ਦਾ ਤੂੰ ਨਾਮ ਜਪ। ਕਹਿੰਦੇ ਇਹ ਪੱਥਰ ਦਿਲੀ ਛੱਡ ਦੇ। ਕਹਿੰਦੇ ਹਿਰਦਾ ਜਿਹੜਾ ਹੈ ਉਹਨੂੰ ਹਿਰਦੇ ਨੂੰ ਨਾਮ ਨਾਲ ਜੋੜ, ਪ੍ਰਮਾਤਮਾ ਦੇ ਭਜਨ ਨਾਲ ਜੋੜ, ਤਾਂ ਕਿ ਤੇਰਾ ਪੱਥਰ ਵੀ ਦਿਲ ਮੋਮ ਬਣ ਜਾਵੇਗਾ। ਪੱਥਰਾਂ ਨੂੰ ਵੀ ਮੋਮ ਕਰ ਦਿੰਦਾ ਉਹ ਪ੍ਰਭੂ ਦਾ ਨਾਮ, ਪੱਥਰਾਂ ਨੂੰ ਵੀ ਹੌਲੇ ਕਰ ਦਿੰਦਾ। ਭਾਰੀ ਪੱਥਰ ਹੁੰਦਾ ਦੇਖੋ, ਉਹਦੇ ਤੇ ਜਲ ਵੀ ਕੰਮ ਨਹੀਂ ਕਰਦਾ, ਉਹਨੂੰ ਕੋਈ ਠੁੱਡਾ ਮਾਰਦੇ ਉਹਨੂੰ ਕੋਈ ਫਰਕ ਨਹੀਂ। ਇਸੇ ਤਰ੍ਹਾਂ ਪੱਥਰ ਦਿਲ ਮਨੁੱਖ ਹੁੰਦਾ ਜਿਹਨੂੰ ਕੋਈ ਫਰਕ ਨਹੀਂ ਪੈਂਦਾ। ਭਗਤ ਜੀ ਕਹਿੰਦੇ ਬੰਦਗੀ ਕਰਨ ਨਾਲ ਉਹ ਵੀ ਸਹਿਜੇ ਸਹਿਜੇ ਮੋਮ ਬਣਨਾ ਸ਼ੁਰੂ ਹੋ ਜਾਂਦਾ, ਬਦਲਣਾ ਸ਼ੁਰੂ ਹੋ ਜਾਂਦਾ ਜਦੋਂ ਨਾਮ ਜਪਦਾ ਮਨੁੱਖ। ਕਹਿੰਦੇ ਇਸ ਕਰਕੇ ਅਸੀਂ ਉਹਦੀ ਬੰਦਗੀ ਪਰਮੇਸ਼ਰ ਦੇ ਨਾਲ ਜੁੜ ਕੇ ਆਪਣੇ ਹਿਰਦੇ ਦੇ ਜਿਹੜੇ ਵਿਕਾਰ ਹਨ, ਝਗੜਿਆਂ ਨੂੰ ਨਿਬੇੜ ਦਿੱਤੇ ਹਨ। ਇਹ ਭਾਈ ਅੱਜ ਦੇ ਸ਼ਬਦੀ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਮਿਹਰ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।